ਦੋ ਹਜ਼ਾਰ ਸਤਾਈ 'ਚੋਂ ਪੰਜਾਬ Congress ਦਾ ਉੱਭਰਦਾ ਚਿਹਰਾ ਕੌਣ? A I ਨੇ ਸਿਰਫ ਇੱਕ ਹੀ ਨਾਮ ਤੇ ਲਗਾਈ ਮੋਹਰ। ਚਾਰ ਪ੍ਰਮੁੱਖ A I ਪਲੇਟਫਾਰਮਾਂ ਦੇ ਵਿੱਚੋਂ ਇੱਕੋ ਨਾਮ ਨੂੰ ਸਭ ਤੋਂ ਉੱਪਰ ਦੇਖਿਆ ਜਾ ਰਿਹਾ ਹੈ, ਜੋ ਸਾਰਿਆਂ ਨੂੰ ਹੈਰਾਨ ਕਰ ਰਿਹਾ ਹੈ। ਜੋ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਜਿਹੜਾ ਕਿ ਸਰਵੇ ਕਰਾਏ ਜਾਂਦੇ ਨੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੁਨੀਆ ਦੇ ਵਿੱਚ, ਉਸ ਦੇ ਲਈ Congress ਦੇ ਵਿੱਚ ਉਹ ਸਾਹਮਣੇ ਆਇਆ ਹੈ ਉਹ ਵੱਡਾ ਨਾਮ। ਤੁਸੀਂ ਜੁੜਿਓ Awaz-A-Panjab ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਖਬਰ ਵੱਲ ਵਧਣ ਤੋਂ ਪਹਿਲਾਂ ਇੱਕੋ ਹੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ, ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਔਰ ਰਾਜਨੀਤਿਕ ਦੇ ਹਲਚਲ ਦੇ ਬਾਰੇ ਤੁਹਾਡੇ ਕੋਲ ਜਾਣਕਾਰੀ ਪਹੁੰਚਾ ਸਕੀਏ। ਸੋ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ Congress ਦੇ ਵੱਲੋਂ ਆਪਣੀ ਦਾਅਵੇਦਾਰੀ ਠੋਕੀ ਜਾ ਰਹੀ ਹੈ ਕਿ Congress ਦੋ ਹਜ਼ਾਰ ਸਤਾਈ ਦੇ ਵਿੱਚ ਫਿਰ ਬਣਾਵੇਗੀ ਸਰਕਾਰ। ਜੋ ਪੰਜਾਬ ਦੀ ਲੀਡਰਸ਼ਿਪ ਦੇ ਨਾਲ ਹੀ ਹਾਈ ਕਮਾਂਡ ਦੇ ਵੱਲੋਂ ਵੀ ਪੰਜਾਬ ਦੇ ਵਿੱਚ ਤਿੱਖੀਆਂ ਨਜ਼ਰਾਂ ਲਾਈਆਂ ਹੋਈਆਂ ਨੇ ਕਿ ਪੰਜਾਬ ਹੀ ਇੱਕ ਅਜਿਹਾ ਸੂਬਾ ਹੈ ਜਿੱਥੇ Congress ਦੁਬਾਰਾ ਰਿਪੀਟ ਕਰ ਸਕਦੀ ਹੈ। ਜੋ ਪੂਰੇ ਦੇਸ਼ ਵਿੱਚ Congress ਦਾ ਸਫਾਇਆ ਹੋ ਰਿਹਾ ਹੈ, ਪਰ ਪੰਜਾਬ ਦੇ ਵਿੱਚ Congress ਦੀ ਆਸ ਜਿਹੜੀ ਹੈ ਉਹ ਹੋਰ ਵੀ ਅੱਗੇ ਵੱਧਦੀ ਜਾ ਰਹੀ ਹੈ, ਜੋ ਕਿ ਲੋਕ ਸਭਾ ਚੋਣਾਂ ਦੇ ਵਿੱਚ Congress ਨੂੰ ਵੱਡਾ ਸਮਰਥਨ ਮਿਲਿਆ ਸੀ। ਇੱਕ ਪਾਸੇ ਪੂਰੇ ਦੇਸ਼ ਵਿੱਚ ਮੋਦੀ ਦੀ ਹਵਾ ਚੱਲ ਰਹੀ ਸੀ ਔਰ ਪੰਜਾਬ ਦੇ ਵਿੱਚ ਇਹ ਮੋਦੀ ਦੇ ਉਲਟ ਹਵਾ ਚੱਲੀ ਤੇ Congress ਨੂੰ ਇੱਥੋਂ ਸੱਤ ਲੋਕ ਸਭਾ ਸੀਟਾਂ ਮਿਲੀਆਂ ਤੇਰਾਂ ਦੇ ਵਿੱਚੋਂ, ਜਿਸ ਨੂੰ ਲੈ ਕੇ Congress ਦੇ ਹੌਸਲੇ ਜਿਹੜੇ ਬੁਲੰਦ ਹੋਏ ਹੋਏ ਨੇ। ਜੋ Congress ਦੇ ਵੱਲੋਂ ਸਰਵੇ ਕਰਵਾਏ ਜਾ ਰਹੇ ਨੇ ਤੇ Congress ਦੇ ਵੱਲੋਂ ਜੋ ਇਹਨਾਂ ਸਰਵਿਆਂ ਦੇ ਰਾਹੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਦੁਨੀਆ ਦੇ ਵਿੱਚ ਵੀ ਇਹ ਸਭ ਕੁਝ ਦੇਖਿਆ ਜਾ ਰਿਹਾ ਹੈ ਔਰ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਦੁਨੀਆ ਵਿੱਚ ਉਹ ਇੱਕੋ ਨਾਮ ਸਾਹਮਣੇ ਆਇਆ ਜਿਸ ਦੇ ਉੱਪਰ ਸਾਰੀਆਂ ਚਾਰ ਪ੍ਰਮੁੱਖ A I ਪਲੇਟਫਾਰਮਾਂ ਨੇ ਮੋਹਰ ਲਾਈ ਹੈ। ਉਹ ਕਿਹੜਾ ਨਾਮ ਹੈ, ਜਿਸ ਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ। ਪਹਿਲਾਂ ਅਸੀਂ ਪਲੇਟਫਾਰਮਾਂ ਦੀ ਗੱਲ ਕਰੀਏ, chat G P T, Perplexity A I, Google A I ਤੇ ਗਰੋਕ ਦੇ ਜਵਾਬਾਂ ਨੇ ਰਾਜਨੀਤਿਕ ਵਿਸ਼ਲੇਸ਼ਣਾਂ ਦੇ ਵਿੱਚ ਇਹ ਬਹੁਤ ਹੀ ਦਿਲਚਸਪ ਮੋੜ ਜੋੜਿਆ ਹੈ। ਹੈਰਾਨੀ ਵਾਲੀ ਗੱਲ ਹੈ ਕਿ ਵੱਖ-ਵੱਖ ਤਕਨਾਲੋਜੀ, ਡੇਟਾ ਸਰੋਤਾਂ ਅਤੇ ਐਲਗੋਰਿਦਮ ਹੋਣ ਦੇ ਬਾਵਜੂਦ ਚਾਰ A I ਲਗਭਗ ਇੱਕੋ ਚਿਹਰੇ ਵੱਲ ਇਸ਼ਾਰਾ ਕਰ ਰਹੇ ਹਨ। ਚੈਟ ਜੀ ਪੀ ਟੀ ਨੇ ਪੰਜਾਬ Congress ਲਈ ਦੋ ਪ੍ਰਮੁੱਖ ਨਾਮ ਦੱਸੇ ਹਨ। ਸਭ ਤੋਂ ਪਹਿਲਾਂ ਪੰਜਾਬ ਪ੍ਰਦੇਸ਼ Congress ਕਮੇਟੀ ਦੇ ਮੌਜੂਦਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਬਾਰੇ, ਪਾਰਟੀ ਸੰਗਠਨ ਤੇ ਮਜ਼ਬੂਤ ਪਕੜ ਏ, ਪੰਜਾਬ Congress ਪ੍ਰਧਾਨ ਹੋਣ ਦਾ ਫਾਇਦਾ ਤੇ ਇੱਕ ਅਜਿਹਾ ਨੇਤਾ ਜੋ ਲਗਾਤਾਰ ਖਬਰਾਂ ਦੇ ਵਿੱਚ ਰਹਿੰਦਾ ਹੈ। ਔਰ ਦੂਸਰਾ ਪ੍ਰਤਾਪ ਸਿੰਘ ਬਾਜਵਾ, ਵਿਰੋਧੀ ਧਿਰ ਦੇ ਨੇਤਾ ਦੇ ਵਜੋਂ ਜਿਨ੍ਹਾਂ ਕੋਲ ਤਜਰਬਾ ਹੈ ਔਰ ਲੰਬਾ ਸਮਾਂ ਉਹਨਾਂ ਦੇ ਕੋਲ ਰਾਜਨੀਤਿਕ ਤਜਰਬਾ ਹੋਣ ਕਰਕੇ ਔਰ Congress ਦੇ ਵਿੱਚ ਬਹੁਤ ਲੰਬੇ ਸਮੇਂ ਦੀ ਉਹਨਾਂ ਦੀ ਸੇਵਾ ਨੂੰ ਦੇਖਿਆ ਜਾ ਰਿਹਾ, ਜਿਸ ਨੂੰ ਲੈ ਕੇ ਜੋ ਪ੍ਰਤਾਪ ਸਿੰਘ ਬਾਜਵਾ ਦਾ ਨਾਮ ਵੀ ਜੋ ਚੈਟ ਜੀ ਪੀ ਟੀ ਉੱਪਰ ਦਿਖਾਇਆ ਜਾ ਰਿਹਾ ਹੈ। ਇਸ ਦੇ ਨਾਲ ਹੀ ਚੈਟ ਜੀ ਪੀ ਟੀ ਅਨੁਸਾਰ ਦੋਵੇਂ ਦਾਅਵੇਦਾਰ ਹਨ, ਪਰ ਰਾਜਾ ਵੜਿੰਗ ਨੂੰ ਪ੍ਰਸਿੱਧੀ ਤੇ ਗਤੀਵਿਧੀ ਦੇ ਆਧਾਰ ਤੇ ਥੋੜ੍ਹਾ ਵੱਧ ਫਾਇਦਾ ਮਿਲ ਰਿਹਾ ਹੈ ਪ੍ਰਤਾਪ ਸਿੰਘ ਬਾਜਵਾ ਨਾਲੋਂ।
ਪਰਪਲੈਕਸਿਟੀ ਨੇ ਤਿੰਨ ਨਾਮ ਸਾਹਮਣੇ ਰੱਖੇ ਹਨ: ਰਾਜਾ ਵੜਿੰਗ ਸਭ ਤੋਂ ਵੱਧ ਸਰਗਰਮ ਤੇ ਸਭ ਤੋਂ ਪ੍ਰਭਾਵਸ਼ਾਲੀ ਤੇ ਜ਼ਮੀਨੀ ਪੱਧਰ ਤੇ ਇੱਕ ਮਜ਼ਬੂਤ ਨੇਤਾ, ਪ੍ਰਤਾਪ ਸਿੰਘ ਬਾਜਵਾ ਤਜਰਬੇਕਾਰ, ਰਵਾਇਤੀ ਤੇ ਪਾਰਟੀ ਢਾਂਚੇ ਦਾ ਇੱਕ ਮਜ਼ਬੂਤ ਥੰਮ੍ਹ, ਤੇ ਤੀਸਰਾ ਨਾਮ ਜੋ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਜਿਹੜਾ ਕਿ ਅੱਜ ਪੂਰੀ ਦੁਨੀਆ ਵਿੱਚ ਛਾਏ ਹੋਏ ਨੇ। ਚਰਨਜੀਤ ਸਿੰਘ ਚੰਨੀ ਨੇ ਜਿਹੜਾ ਕਿ ਤਿੰਨ ਮਹੀਨੇ ਮੁੱਖ ਮੰਤਰੀ ਦੇ ਅਹੁਦੇ ਤੇ ਰਹਿਣ ਤੋਂ ਬਾਅਦ ਆਪਣਾ ਨਾਮ ਕਮਾਇਆ। ਜਦੋਂ ਪ੍ਰਧਾਨ ਮੰਤਰੀ ਸੂਬੇ ਪੰਜਾਬ ਦੇ ਵਿੱਚ ਆਉਂਦੇ ਨੇ ਤਾਂ ਕਿਸਾਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਹੈ, ਜੋ ਤਿੰਨ ਕਾਲੇ ਕਾਨੂੰਨਾਂ ਦੇ ਕਰਕੇ। ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਨੇ ਕਿਸਾਨਾਂ ਦਾ ਸਾਥ ਦਿੱਤਾ, ਜਿਸ ਕਰਕੇ ਚਰਨਜੀਤ ਸਿੰਘ ਚੰਨੀ ਨੇ ਜੋ ਭਾਵੇਂ ਉਹਨੂੰ ਆਪਣੇ ਉੱਪਰ ਬਹੁਤ ਵੱਡੇ ਇਲਜ਼ਾਮ ਲਾਉਣੇ ਪਏ, ਪਰ ਚਰਨਜੀਤ ਸਿੰਘ ਚੰਨੀ ਪੰਜਾਬ ਦੇ ਨਾਲ ਖੜ੍ਹੇ, ਪੰਜਾਬ ਦੇ ਕਿਸਾਨਾਂ ਦੇ ਨਾਲ ਖੜ੍ਹੇ, ਜਿਸ ਕਰਕੇ ਚਰਨਜੀਤ ਸਿੰਘ ਚੰਨੀ ਦਾ ਨਾਮ ਵੀ ਇਹਨਾਂ ਦੋ ਨਾਵਾਂ ਦੇ ਵਿੱਚ ਜੋੜਿਆ ਜਾ ਰਿਹਾ ਹੈ। ਪਰਪਲੈਕਸਿਟੀ ਮੁਤਾਬਕ ਰਾਜਾ ਵੜਿੰਗ ਸਭ ਤੋਂ ਅੱਗੇ, ਪਰ ਬਾਜਵਾ ਤੇ ਚੰਨੀ ਮਹੱਤਵਪੂਰਨ ਦਾਅਵੇਦਾਰ ਹਨ। ਜੋ ਗੂਗਲ ਸਰਚ ਏ ਆਈ ਸਭ ਤੋਂ ਵੱਧ ਚਰਚਿਤ ਦੋ ਚਿਹਰੇ ਦਿਖਾਏ ਗਏ ਨੇ। ਪੰਜਾਬ Congress ਦੀ ਲੀਡਰਸ਼ਿਪ ਦੌੜ ਦੇ ਵਿੱਚ ਦੋ ਨਾਮ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਹੀ ਸਾਹਮਣੇ ਆਏ ਨੇ। ਗੂਗਲ ਦਾ ਵਿਸ਼ਲੇਸ਼ਣ ਦੱਸਦਾ ਹੈ ਕਿ ਰਾਜਾ ਵੜਿੰਗ ਪਾਰਟੀ ਰਣਨੀਤੀ ਤੇ ਸੰਗਠਨਾਤਮਕ ਸਮਰੱਥਾ ਅਤੇ ਮੌਜੂਦਾ ਰਾਜਨੀਤਿਕ ਪ੍ਰਭਾਵ ਦੇ ਮਾਮਲੇ ਵਿੱਚ ਅੱਗੇ ਚੱਲ ਰਹੇ ਨੇ। ਸੋ ਗਰੋਕ ਨੇ ਏ ਆਈ ਭਾਵਨਾ ਅਤੇ ਸੋਸ਼ਲ ਮੀਡੀਆ ਰੁਝਾਨਾਂ ਦੇ ਆਧਾਰ ਤੇ ਨੇਤਾਵਾਂ ਦੀ ਭਵਿੱਖਬਾਣੀ ਕੀਤੀ ਹੈ, ਜਿਸ ਵਿੱਚ ਜੋ ਡਿਜੀਟਲ ਜਨਤਕ ਸਮਰਥਨ ਜਿਹੜਾ ਸਰਵੇ ਦੇ ਮੁਤਾਬਕ ਮਿਲ ਰਿਹਾ ਏ ਆਈ ਨੂੰ, ਅਮਰਿੰਦਰ ਸਿੰਘ ਰਾਜਾ ਵੜਿੰਗ ਛਿਆਲੀ ਪੁਆਇੰਟ ਜ਼ੀਰੋ ਜ਼ੀਰੋ ਪਰਸੈਂਟ ਸਭ ਤੋਂ ਉੱਪਰ ਨੇ, ਪ੍ਰਤਾਪ ਸਿੰਘ ਬਾਜਵਾ ਬੱਤੀ ਪੁਆਇੰਟ ਜ਼ੀਰੋ ਜ਼ੀਰੋ ਪਰਸੈਂਟ ਤੇ ਖੜ੍ਹੇ ਨੇ ਤੇ ਚਰਨਜੀਤ ਸਿੰਘ ਚੰਨੀ ਅਠਾਰਾਂ ਪੁਆਇੰਟ ਜ਼ੀਰੋ ਜ਼ੀਰੋ ਪਰਸੈਂਟ ਤੇ। ਔਰ ਇਸ ਤੋਂ ਇਲਾਵਾ ਅਦਰ ਹੋਰ ਵੀ ਨੇ, ਨਵਜੋਤ ਸਿੰਘ ਸਿੱਧੂ, ਸੁਖਜਿੰਦਰ ਸਿੰਘ ਰੰਧਾਵਾ ਤੇ ਵਿਜੇ ਇੰਦਰ ਸਿੰਗਲਾ, ਇਹ ਚਾਰ ਪੁਆਇੰਟ ਜ਼ੀਰੋ ਜ਼ੀਰੋ ਪਰਸੈਂਟ ਇਹਨਾਂ ਨੂੰ ਜਿਹੜਾ ਸਰਵਾ ਦੱਸ ਰਿਹਾ ਹੈ। ਸੋ ਗਰੋਕ ਦਾ ਸਪਸ਼ਟ ਸੰਦੇਸ਼ ਹੈ ਕਿ ਰਾਜਾ ਵੜਿੰਗ ਦਾ ਨੌਜਵਾਨਾਂ ਦੇ ਵਿੱਚ ਅਤੇ ਸੋਸ਼ਲ ਮੀਡੀਆ ਦੇ ਵਿੱਚ ਸਭ ਤੋਂ ਵੱਧ ਪ੍ਰਭਾਵ ਹੈ। ਰਿਪੋਰਟ ਵਿਸ਼ਲੇਸ਼ਣ ਦਰਸਾਉਂਦਾ ਹੈ ਕਿ ਚਾਰ ਏ ਆਈ ਪਲੇਟਫਾਰਮਾਂ ਦੇ ਵੱਖੋ ਵੱਖਰੇ ਸਰੋਤਾਂ, ਦਲੀਲਾਂ ਅਤੇ ਤਕਨੀਕਾਂ ਦੇ ਬਾਵਜੂਦ ਰਾਜਾ ਵੜਿੰਗ ਪੰਜਾਬ Congress ਲਈ ਸਭ ਤੋਂ ਅੱਗੇ ਚੱਲ ਰਹੇ ਨੇ ਔਰ ਪ੍ਰਤਾਪ ਸਿੰਘ ਬਾਜਵਾ ਤਜਰਬੇਕਾਰ ਅਤੇ ਰਾਜਨੀਤਿਕ ਸਮਝ ਦੇ ਆਧਾਰ ਤੇ ਦੂਜੇ ਨੰਬਰ ਤੇ ਮਹੱਤਵਪੂਰਨ ਦਾਅਵੇਦਾਰ ਬਣੇ ਹੋਏ ਹਨ, ਜਦੋਂ ਕਿ ਚੰਨੀ ਦਾ ਨਾਮ ਵੀ ਕਈ ਪਲੇਟਫਾਰਮਾਂ ਤੇ ਉੱਭਰਿਆ ਹੈ। ਸੋ ਚਾਰੋਂ ਏ ਆਈ ਪਲੇਟਫਾਰਮਾਂ ਚੈਟ ਜੀਪੀਟੀ, ਪਰਪਲੈਕਸਿਟੀ, ਗੂਗਲ ਏ ਆਈ ਤੇ ਗਰੋਕ ਦਾ ਸੰਯੁਕਤ ਵਿਸ਼ਲੇਸ਼ਣ ਇੱਕ ਗੱਲ ਦੀ ਪੁਸ਼ਟੀ ਕਰਦਾ ਕਿ ਰਾਜਾ ਵੜਿੰਗ ਦੋ ਹਜ਼ਾਰ ਸਤਾਈ ਵਿੱਚ ਪੰਜਾਬ Congress ਦੇ ਮੋਹਰੀ ਚਿਹਰੇ ਵਜੋਂ ਤੇਜ਼ੀ ਨਾਲ ਉੱਭਰ ਰਹੇ ਹਨ ਤੇ ਪੰਜਾਬ ਹਾਈ ਕਮਾਂਡ ਦੇ ਵੱਲੋਂ ਵੀ ਰਾਜਾ ਵੜਿੰਗ ਦੇ ਉੱਪਰ ਵਿਸ਼ਵਾਸ ਬਣਾਇਆ ਹੋਇਆ ਹੈ।